ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ।
ਹਾਂਜੀ, ਫੁੱਲਾਂ ਦੀ ਸਜਾਵਟ ਤੁਹਾਡੇ ਵੱਲੋਂ ਕੀਤੀ ਜਾ ਰਹੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਬੜੀ।
ਇਹ ਸਜਾਵਟ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦਾ ਸਦਕਾ ਪਰਿਵਾਰ ਦੇ ਉੱਪਰ ਔਰ ਬੰਬੇ ਦੀ ਸਮੂਹ ਸਾਧ ਸੰਗਤ ਸਾਡੇ ਨਾਲ ਮਿਲ ਕੇ ਸੇਵਾ ਕਰਦੀ ਹੈ। ਇਹ ਗੁਰੂ ਸਾਹਿਬ ਦੀ ਆਪਣੀ ਬਖਸ਼ਿਸ਼ ਹੈ, ਆਪ ਹੀ ਕਰਾ ਲੈਂਦੇ ਨੇ।
ਇਸ ਵਾਰ ਕਿੰਨੇ ਕੁਇੰਟਲ ਫੁੱਲ ਮੰਗਵਾਏ ਗਏ ਨੇ, ਕਿੱਥੋਂ ਕਿੱਥੋਂ ਆਏ ਨੇ?
ਲਗਭਗ ਤੀਹ ਤੋਂ ਪੈਂਤੀ ਟਨ ਫੁੱਲ ਆ ਜਾਂਦੇ ਹੈਗੇ ਨੇ ਔਰ ਜਿੱਥੋਂ ਜਿੱਥੋਂ ਵੀ ਸੋਹਣੇ ਫੁੱਲ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਅਸੀਂ ਲਿਆ ਕੇ ਸਜਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿਹੜੇ ਕਿਹੜੇ ਪ੍ਰਕਾਰ ਦੇ ਫੁੱਲ ਨੇ ਕੁਛ?
ਦੇਸੀ ਤੇ ਵਿਦੇਸ਼ੀ ਹਰ ਕਿਸਮ ਦੇ ਫੁੱਲ ਇੱਥੇ ਹੁੰਦੇ ਨੇ।
ਹਾਂਜੀ।
ਪ੍ਰਕਾਰ ਬਹੁਤ ਹੈਗੇ ਨੇ। ਜੋ ਵੀ ਸੋਹਣੀ ਚੀਜ਼ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਲਿਆ ਕੇ ਸਜਾਵਟ ਕੀਤੀ ਜਾਂਦੀ ਹੈ।
ਕਿੰਨੇ ਕਾਰੀਗਰ?
ਸੌ ਸਵਾ ਸੌ ਕਾਰੀਗਰ ਆ ਜਾਂਦਾ ਹੈ ਤੇ ਸੌ ਸਵਾ ਸੌ ਬੰਬੇ ਦੀ ਸੰਗਤ ਜਿਹੜੀ ਸਾਡੇ ਨਾਲ ਜੁੜੀ ਹੈ ਔਰ ਲੋਕਲ ਅੰਮ੍ਰਿਤਸਰ ਸਾਹਿਬ ਦੀ ਸੰਗਤ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੀ ਸਮੂਹ ਸੇਵਾਦਾਰ ਅਤੇ ਅਹੁਦੇਦਾਰ ਸਾਰੇ ਪ੍ਰਬੰਧ ਮਿਲ ਕੇ ਸਾਡੇ ਨਾਲ ਸੇਵਾ ਨਿਭਾਉਂਦੇ ਹੈਗੇ। ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਸੇ ਤਰ੍ਹਾਂ ਅਰਦਾਸ ਬੇਨਤੀ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।